ਦਿਓ, ਨਹੀਂ ਸਾਨੂੰ ਗੱਡੀ ਦਿਓ। ਅਸੀਂ ਪੇਮੈਂਟ ਲੈਂਦੇ ਨਹੀਂ, ਨਹੀਂ ਅਸੀਂ ਘਰ ਨੂੰ ਜਿੰਦਾ ਲਾਉਂਦੇ, ਸਾਨੂੰ ਗੱਡੀ ਦਿਓ ਸਾਨੂੰ।
ਜਾਂ ਘਰ ਨੂੰ ਜਿੰਦਾ ਲਾਉਂਦੇ ਦੇ ਵਿੱਚ ਜੀ, ਅਨਾਜ ਮੰਡੀ ਦੇ ਸਾਹਮਣੇ ਮਾਨਸਾ ਦੇ ਵਿੱਚ, ਜਿਹਦਾ ਕਿ।
ਇਹ ਕਿੱਥੇ ਹੈ?
ਸਾਨੂੰ ਆ ਕੇ ਕਹਿੰਦੇ ਨੇ ਤੁਹਾਡੀ ਗੱਡੀ ਚੱਕ ਕੇ ਲਿਜਾਵਾਂਗੇ। ਕਿੰਨਾ ਦੋਜ਼ਖਾਂ ਨਾਲ ਅਸੀਂ ਝਾੜੂ ਪੋਚੇ ਲਾ ਲਾ ਕੇ ਅਸੀਂ ਇਹ ਮਸਾਂ ਠੀਕ ਕਰਾਈ ਹੈ ਜੀ।
ਸਾਡੇ ਨਾਲ ਜੋ ਮਜ਼ਦੂਰ ਪਰਿਵਾਰ ਮੌਜੂਦ ਨੇ, ਇਹਨਾਂ ਨੇ ਬੈਂਕ ਤੋਂ ਲੋਨ ਲੈ ਕੇ ਇੱਕ ਪਿਕਅਪ ਡਾਲਾ ਕਢਵਾਇਆ ਸੀ ਕਾਫੀ ਸਾਲ ਪਹਿਲਾਂ। ਇਹਨਾਂ ਤੋਂ ਵਿੱਚ ਮਤਲਬ ਉਹ ਪਿਕਅਪ ਡਾਲਾ ਖੋਹ ਵੀ ਲਿਆ ਗਿਆ ਸੀ। ਹੁਣ ਬੈਂਕ ਕੁਛ ਇਹਨਾਂ ਨੇ ਪੈਸੇ ਭਰੇ, ਹੁਣ ਬੈਂਕ ਇਹਨਾਂ ਤੋਂ ਇੱਕ ਬਹੁਤ ਜ਼ਿਆਦਾ ਪੈਸੇ ਦੀ ਮੰਗ ਕਰ ਰਿਹਾ ਹੈ। ਚਾਰ ਲੱਖ ਦੇ ਕਰੀਬ ਜਿਹੜਾ ਅਮਾਉਂਟ ਆ ਉਹਦੀ ਮੰਗ ਕਰ ਰਿਹਾ। ਇਹ ਕਹਿੰਦੇ ਅਸੀਂ ਲਗਭਗ ਸਾਰਾ ਅਮਾਉਂਟ ਭਰ ਚੁੱਕੇ ਹਾਂ। ਅਸੀਂ ਇਹ ਤੋਂ ਪੂਰਾ ਮਸਲਾ ਇਹਨਾਂ ਮਜ਼ਦੂਰਾਂ ਤੋਂ ਜਾਣਦੇ ਹਾਂ। ਪੂਰਾ ਮਸਲਾ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਛੋਟਾ ਹਾਥੀ ਪਿਕਅਪ ਗੱਡੀ ਕਢਾਈ ਸੀ ਟਾਟਾ ਦੀ ਜੀ, ਅਤੇ ਉਦੋਂ ਬਾਅਦ ਕੁਛ ਕੁ ਚਿਰ ਬਾਅਦ ਮੈਂ ਪੈਸੇ ਵੀ ਭਰੇ ਨੇ ਅਤੇ ਕੁਛ ਕੁ ਚਿਰ ਬਾਅਦ ਉਹ 'ਚ ਖਰਾਬੀ ਆ ਗਈ ਜੀ ਕੋਈ, ਅਤੇ ਮੈਂ ਏਜੰਸੀ ਦੇ ਵਿੱਚ ਖੜ੍ਹਾਈ ਸੀਗੀ, ਏਜੰਸ ਟਾਟਾ ਏਜੰਸੀ ਦੇ ਵਿੱਚ ਜੀ, ਅਨਾਜ ਮੰਡੀ ਦੇ ਸਾਹਮਣੇ ਮਾਨਸਾ ਦੇ ਵਿੱਚ, ਜਿਹਦਾ ਕਿ ਮੈਨੇਜਰ ਗੁਰਸਾਹਿਬ ਸੀਗਾ ਅਤੇ ਜਿਹੜਾ ਮਨਿੰਦਰ ਸੀਗਾ ਜੀ, ਉਹਨਾਂ ਕੋਲੇ ਖੜ੍ਹਾਈ ਸੀ।
ਕਿ ਕਿਹੜੀ ਏਜੰਸੀ 'ਚ? ਇਹ ਕਿੱਥੇ ਹੈ?
ਦਸ ਦਿਨ ਮੈਨੂੰ ਲਮਕਾਈ ਕਿ ਦਸ ਦਿਨਾਂ ਬਾਅਦ ਜਾ ਕੇ ਪਤਾ ਕੀਤਾ ਤਾਂ ਗੱਡੀ ਮੇਰੀ ਕਿਸੇ ਪਾਸੇ ਹੋਰ ਇਹਨਾਂ ਨੇ ਚੁਕਾ ਦਿੱਤੀ। ਉਦੋਂ ਬਾਅਦ ਇਹਨਾਂ ਨੇ ਉਦੋਂ ਸਾਲ ਮੈਂ ਭਾਲਦਾ ਫਿਰਦਾ ਰਿਹਾ, ਸਾਲ ਗੱਡੀ ਕਿਤੇ ਹੋਰ ਚਲਾਈ ਆ ਅਤੇ ਮੈਨੂੰ ਨਹੀਂ ਪਤਾ ਸੀ ਵੀ ਕਿੱਥੇ ਚੱਲੀ ਆ ਕਿੱਥੇ ਨਾ। ਬੈਂਕ ਵਾਲੇ ਮੈਨੂੰ ਤੰਗ ਕਰਦੇ ਸੀ, ਘਰਦਿਆਂ ਨੂੰ ਤੰਗ ਕਰਦੇ ਸੀਗੇ, ਤੰਗ ਪਰੇਸ਼ਾਨ ਕਰਨ ਲੱਗ ਗਏ, ਕਿਉਂਕਿ ਅਸੀਂ ਤਿੰਨ ਲੱਖ ਬਾਨਵੇਂ ਹਜ਼ਾਰ ਰੁਪਏ ਭਰ ਚੁੱਕੇ ਸੀਗੇ ਅਤੇ ਟੋਟਲ ਅਮਾਊਂਟ ਪੰਜ ਲੱਖ ਚਾਲੀ ਹਜ਼ਾਰ ਰੁਪਇਆ ਸੀਗਾ ਅਤੇ ਉਹਦੇ ਵਿੱਚੋਂ ਤਿੰਨ ਲੱਖ ਬਾਨਵੇਂ ਹਜ਼ਾਰ ਭਰ ਚੁੱਕੇ ਸੀ।
ਟੋਟਲ ਅਮਾਉਂਟ ਕਿੰਨਾ ਸੀ?
ਉਸ ਤੋਂ ਬਾਅਦ ਬੈਂਕ ਵਾਲੇ ਹੁਣ ਸਾਨੂੰ ਕਹਿੰਦੇ ਵੀ ਤੁਹਾਡੇ ਕੋਲੋਂ ਚਾਰ ਲੱਖ ਰੁਪਇਆ ਲੈਣਾ ਗਾ, ਜਾਂ ਤਾਂ ਫਿਰ ਚਾਰ ਲੱਖ ਰੁਪਇਆ ਦਿਓ, ਨਹੀਂ ਫਿਰ ਸਾਧਨ ਸਾਨੂੰ ਜਮ੍ਹਾਂ ਕਰਾਓ, ਨਹੀਂ ਬੈਂਕ ਕੋਰਟ ਕੇਸ ਕਰਾਂਗੇ।
ਮੈਂ ਗੱਡੀ ਤੁਹਾਡੇ ਤੋਂ ਦੂਰ, ਮਤਲਬ ਜੋ ਤੁਹਾਡੇ ਤੋਂ ਲਈ ਗਈ ਸੀ, ਉਹ ਕਿੰਨਾ ਟਾਈਮ ਮਤਲਬ ਰਹੀ ਉਹ ਕਿਸੇ ਹੋਰ ਇਨਸਾਨ ਕੋਲੇ?
ਸਾਲ ਸਾਲ ਡੂਢ ਸਾਲ ਰਹੀ ਹੈ ਜੀ, ਸਾਲ ਡੂਢ ਸਾਲ ਚੱਲੀ
ਸਾਲ ਉਹਨਾਂ ਕੋਲੇ ਚੱਲੀ ਹੈ ਜੀ, ਸਾਲ ਸਵਾ ਸਾਲ ਉਹਨਾਂ ਕੋਲੇ ਚੱਲੀ। ਉਦੋਂ ਬਾਅਦ ਖਰਾਬ ਆ ਗੱਡੀ ਮੈਂ ਲੈ ਕੇ ਆਇਆ, ਉਦੋਂ ਬਾਅਦ ਦੋ ਲੱਖ ਡੇਢ ਲੱਖ ਰੁਪਇਆ ਮੈਂ ਲਾਇਆ ਉਹਦੇ ਉੱਤੇ, ਫੇਰ ਚੱਲਦੀ ਹੋਈ ਆ, ਤਾਂ ਉਦੋਂ ਬਾਅਦ ਮੈਨੂੰ ਬੈਂਕ ਵਾਲੇ ਤੰਗ ਕਰਨ ਲੱਗ ਗਏ ਜੀ।
ਤਾਂ ਚੱਲਦੀ ਗੱਡੀ। ਹਾਂ, ਜਦੋਂ ਚੱਲਣ ਲੱਗ ਗਈ ਉਦੋਂ ਕਹਿੰਦੇ ਵੀ ਅਸੀਂ ਚੱਕ ਕੇ ਲਿਜਾਵਾਂਗੇ।
ਬੈਂਕ ਵਾਲੇ ਕਹਿੰਦੇ ਸਾਨੂੰ ਗੱਡੀ ਦਿਓ ਜੀ।
ਉਦੋਂ ਕਹਿੰਦੇ ਚੱਕ ਕੇ ਲੈ ਕੇ ਜਾਵਾਂਗੇ। ਉਦੋਂ ਪਹਿਲਾਂ ਤਾਂ ਨਾ ਮੇਰੇ ਨਾਲ ਕੋਈ ਬੈਂਕ ਵਾਲਾ ਤੁਰਿਆ, ਨਾ ਮੇਰੇ ਨਾਲ ਕੋਈ ਏਜੰਸੀ ਵਾਲਾ ਤੁਰਿਆ ਜੀ।
ਹੂੰ।
ਅਸੀਂ ਆਪਦੇ ਦਮ 'ਤੇ ਆਪ ਚੱਕ ਕੇ ਲੈ ਕੇ ਆਏ ਹਾਂ ਗੱਡੀ ਉੱਥੋਂ ਜੀ।
ਆਪ ਨੇ ਚੱਕ ਕੇ ਲੈ ਕੇ ਆਏ ਸੀਗੇ ਜੀ।
ਨਹੀਂ, ਹੁਣ ਕਿੰਨਾ ਅਮਾਉਂਟ ਦੇਣਾ ਤੁਸੀਂ ਬੈਂਕ ਦਾ?
ਬੈਂਕ ਦਾ ਅਮਾਊਂਟ ਦੇਣਾ ਡੇਢ ਲੱਖ ਰੁਪਈਆ ਜੀ, ਅਤੇ ਬੈਂਕ ਵਾਲੇ ਸਾਥੋਂ ਚਾਰ ਲੱਖ ਰੁਪਈਆ ਮੰਗ ਰਹੇ ਨੇ।
ਰੁਪਿਆ ਮੰਗੀ ਜਾਂਦੇ ਆ ਜੀ।
ਤੁਸੀਂ ਕੁਝ ਕਹਿਣਾ ਚਾਹੋਗੇ ਮਾਤਾ
ਮੈਂ ਤਾਂ ਐਂ ਹੀ ਕਹਿੰਦੀ ਹਾਂ ਜੀ ਵੀ ਮੇਰੇ ਬੱਚਿਆਂ ਤੇ ਦੇਖ ਇੰਨਾ ਜ਼ੁਲਮ ਹੋਇਆ ਪਿਆ ਗਾ, ਤੇ ਵੀ ਮੈਂ ਇਹ ਗੱਲ ਕਹਿੰਦੀ ਆਂਗੀ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਕਿ ਤੁਹਾਡੀ ਕੋਈ ਸੁਣਵਾਈ ਕਰ ਰਿਹਾ ਕਿ ਜਾਂ ਕੋਈ ਮਤਲਬ?
ਨਹੀਂ ਜੀ, ਸਾਡੀ ਕੋਈ ਨਹੀਂ ਸੁਣਵਾਈ ਕਰਦਾ ਜੀ। ਅਸੀਂ ਬੈਂਕ ਵਾਲਿਆਂ ਕੋਲ ਗਏ, ਬੈਂਕ ਵਾਲੇ ਸਾਨੂੰ ਤੰਗ ਪਰੇਸ਼ਾਨ ਕਰਦੇ ਨਾ, ਸਾਨੂੰ ਆ ਕੇ ਕਹਿੰਦੇ ਨੇ ਤੁਹਾਡੀ ਗੱਡੀ ਚੱਕ ਕੇ ਲਿਜਾਵਾਂਗੇ। ਕਿੰਨਾ ਦੋਜ਼ਖਾਂ ਨਾਲ ਅਸੀਂ ਝਾੜੂ ਪੋਚੇ ਲਾ ਲਾ ਕੇ ਅਸੀਂ ਇਹ ਮਸਾਂ ਠੀਕ ਕਰਾਈ ਹੈ ਜੀ। ਹੈਂ, ਜੇ ਅਸੀਂ ਠੀਕ ਕਰਾ ਲਈ, ਚੱਲਦੀ ਲੋਟ, ਜੇ ਜਿੰਨਾ ਚਿਰ ਜਿੰਨਾ ਚਿਰ ਤੱਕ ਕਬਾੜ ਸੀ ਉਹਨਾਂ ਚਿਰ ਤੱਕ ਕੋਈ ਝਾਕਿਆ ਨਹੀਂ। ਜਿੱਦਾਂ ਅਸੀਂ ਲੋਟ ਕਰਾ ਲਈ ਉਦੋਂ ਸਾਨੂੰ ਸਾਥੋਂ ਖੋਹਣ ਨੂੰ ਤਿਆਰ ਹੋ ਗਏ।
ਧਮਕੀਆਂ ਮਾਰਦੇ, ਸਾਤੋਂ ਖੋਹਣ ਨੂੰ ਤਿਆਰ ਹੈ, ਕਹਿੰਦੇ ਬੈਂਕ ਦੇ ਵੱਲੋਂ ਦਿਓ।
ਹਾਂਜੀ।
ਤੁਸੀਂ ਵੀ ਕੁਝ ਕਹੋਗੇ?
ਸਤਿ ਸ਼੍ਰੀ ਅਕਾਲ ਜੀ। ਇਹ ਐਂ ਕਹਿੰਦੇ ਜੀ, ਹੱਥਾਂ ਤੜਕੇ ਜੀ ਮੈਨੂੰ ਠਿੱਠ ਕਰਦੇ ਆ ਜੀ, ਮੈਂ ਕਿਸ਼ਤਾਂ ਭਰਦੀ ਨਹੀਂ ਜਿੰਨਾ ਚਿਰ ਮੇਰੇ ਕੋਲ ਗੱਡੀ ਸੀਗੀ। ਉਦੋਂ ਮੁੜ ਕੇ ਜੀ ਇਹਨਾਂ ਨੇ ਸਾਥੋਂ ਅਸੀਂ ਗੱਡੀ ਖਰਾਬ ਹੋ ਗਈ, ਏਜੰਸੀ 'ਚ ਲੋਡ ਕਰਾਉਣੀ ਖੜਾਇਆ ਹੈ ਜੀ। ਇਹ ਏਜੰਸੀ ਵਾਲਿਆਂ ਨੇ ਸਾਨੂੰ ਰਾਹ ਨਹੀਂ ਦਿੱਤਾ ਜੀ, ਸਾਡੀ ਗੱਡੀ ਗਾਹਾਂ ਪਹੁੰਚਾਤੀ। ਸਾਨੂੰ ਐ ਨਹੀਂ ਪਤਾ ਲੱਗਿਆ ਵੀ ਕਿਸ ਨੂੰ ਦੇਤੀ ਇਹਨਾਂ ਨੇ ਗੱਡੀ ਸਾਡੀ।
ਜੇ ਅਸੀਂ ਪੁੱਛਣ ਗਏ ਤਾਂ ਸਾਡੇ ਤੇ
ਜੇ ਅਸੀਂ ਪੁੱਛਦੇ ਸੀ ਤਾਂ ਸਾਡੇ ਤੇ ਉਲਟੇ ਇਹਨਾਂ ਨੇ ਪੁਲਿਸ ਬੁਲਾ ਲਈ ਜੀ।
ਉੱਥੇ ਏਜੰਸੀ 'ਚ
ਅਤੇ ਏਜੰਸੀ ਸੀ ਟਾਟਾ ਏਜੰਸੀ 'ਚ, ਅਤੇ ਨਮਿੰਦਰ ਨੇ ਅਤੇ ਸੇਵਕ ਨੇ ਜੀ, ਦੋਨਾਂ ਨੇ ਰਲ ਕੇ ਅਤੇ ਸਾਨੂੰ ਧਮਕੀਆਂ ਮਾਰ ਮਾਰ ਕੇ ਸਾਨੂੰ ਗੱਡੀ ਦਾ ਉੱਗ ਚੁੱਗ ਨਹੀਂ ਦਿੱਤਾ ਵੀ ਸਾਡੀ ਗੱਡੀ ਕਿੱਥੇ ਹੈ ਜੀ।
ਇਹਨਾਂ ਨੇ ਪਤਾ ਨਹੀਂ ਪੈਸੇ ਖਾਦੇ, ਪਤਾ ਨਹੀਂ ਨਾ ਖਾਦੇ ਜੀ।
ਹੁਣ ਜੇ ਅਸੀਂ ਗੱਡੀ ਆਪਦੀ ਭਾਲ ਕਰ ਲਈ, ਸਾਨੂੰ ਕਿਸੇ ਨੇ ਦੱਸਤਾ ਵੀ ਗੱਡੀ ਭਾਲ ਕਰ ਲਈ, ਲੈ ਜਾਂਦੀ। ਹੁਣ ਸਾਨੂੰ ਬੈਂਕ ਵਾਲੇ ਠਿੱਠ ਕਰਦੇ ਆ ਜੀ, ਦਿਨ ਰਾਤ ਸਾਨੂੰ ਠਿੱਠ ਕਰਦੇ ਜੀ।
ਬੁਢਲਾਡੇ ਤੋਂ ਲਿਆਂਦੀ ਹੈ ਚੱਕ ਕੇ
ਸਾਲ ਗੱਡੀ, ਸਾਲ ਡੇਢ ਸਾਲ ਗੱਡੀ ਸਾਡੀ ਕਿਤੇ ਇਹਨਾਂ ਨੇ ਗਾਹਾਂ ਕਿਸੇ ਨੂੰ ਦੇਤੀ ਸੀ ਜੀ, ਅਤੇ ਉਹ ਸਾਡੇ ਨਾ ਤਾਂ ਉਹ ਕਿਸ਼ਤਾਂ ਭਰਦੇ ਸੀ।
ਬਾਣੀਆਂ ਦੇ ਚੱਕ
ਸਾਡੇ ਕੋਲੇ ਬੈਂਕ ਵਾਲੇ ਫੋਨ ਲਾਉਂਦੇ ਸੀ, ਮੇਰੇ ਕੋਲੇ ਪਲੇ ਪਲੇ ਪਰੇਸ਼ਾਨ ਕਰਦੇ ਸੀ, ਪਲੇ ਪਲੇ ਫੋਨ ਆਉਂਦਾ ਸੀ ਜੀ, ਮੇਰੇ ਘਰਦਿਆਂ ਕੋਲੇ ਫੋਨ ਆਉਂਦਾ ਸੀ। ਕਹਿੰਦੇ ਸੀ ਵੀ ਤੁਸੀਂ ਕਿਸ਼ਤ ਭਰੋ, ਨਹੀਂ ਅਸੀਂ ਗੱਡੀ ਲੈ ਜਾਂਗੇ। ਧਮਕੀਆਂ ਦਿੰਦੇ ਸੀ ਸਾਨੂੰ ਸਾਨੂੰ ਐਂ ਕਰਕੇ ਵੀ ਅਸੀਂ ਗੱਡੀ ਚੱਕ ਕੇ ਲੈ ਜਾਂਗੇ, ਨਹੀਂ ਸਾਨੂੰ ਪੇਮੈਂਟ ਦਿਓ, ਨਹੀਂ ਸਾਨੂੰ ਗੱਡੀ ਦਿਓ। ਅਸੀਂ ਪੇਮੈਂਟ ਲੈਂਦੇ ਨਹੀਂ, ਨਹੀਂ ਅਸੀਂ ਘਰ ਨੂੰ ਜਿੰਦਾ ਲਾਉਂਦੇ, ਸਾਨੂੰ ਗੱਡੀ ਦਿਓ ਸਾਨੂੰ।
ਜਾਂ ਘਰ ਨੂੰ ਜਿੰਦਾ ਲਾਉਂਦੇ।
ਅਸੀਂ ਜੀ ਹੱਥ ਬੰਨ੍ਹ ਕੇ ਬੇਨਤੀ ਆ, ਦੋ ਡੇਢ ਲੱਖ ਰੁਪਈਆ ਲਾ ਕੇ ਮੈਂ ਗੱਡੀ ਮਸਾਂ, ਮੈਂ ਤਾਂ ਬਾਣੀਆਂ ਦੇ ਕੰਮ ਕਰਦੇ ਜੀ, ਉਹਨਾਂ ਦੇ ਪੈਸੇ ਫੜ ਕੇ ਮਸਾਂ ਗੱਡੀ ਲੋਡ ਕਰਾਈ ਸੀ ਜੀ।
ਭਾਲ ਕੇ ਮਸਾਂ ਭਾਲ ਕੇ ਲਿਆਂਦੀ ਅਸੀਂ।
ਹੁਣ ਗੱਡੀ ਇਹ ਨਾ ਬੈਂਕ ਵਾਲੇ ਚੱਕਣ ਨੂੰ ਫਿਰਦੇ ਆ ਜੀ। ਮੈਨੂੰ ਕਹਿੰਦੇ ਮੇਰੀ ਗੱਡੀ ਦਿਓ, ਸਾਡੀ ਗੱਡੀ ਦੇ ਦਿਓ ਜੇ ਤੁਸੀਂ ਨਹੀਂ ਪੇਮੈਂਟ ਭਰ ਸਕਦੇ।
ਚਲਾ ਕਿਸੇ ਨੇ ਲੈਤੀ ਜੀ, ਪੇਮੈਂਟ ਸਾਥੋਂ ਮੰਗਦੇ ਨੇ।
ਚਲਾ ਕਿਸੇ ਨੇ ਲਈ ਜੀ, ਪੈਸਾ ਸਾਥੋਂ ਮੰਗਦੇ ਆ ਜੀ। ਉਹਨਾਂ ਨੇ ਕਿਸ਼ਤਾਂ ਉਹਨਾਂ ਨੇ ਤੋੜਤੇ। ਜਿੱਦੇ ਗੱਡੀ ਦੀ ਮੈਂ ਲੋਡ ਕਰਾਉਣੀ ਖੜਾ ਕੇ ਗਈ, ਉਹਦੇ ਮੈਂ ਕਿਸ਼ਤ ਭਰ ਕੇ ਗੱਡੀ ਲੋਡ ਕਰਾਉਣੀ ਖੜਾਉਣ ਗਈ ਸੀ ਜੀ।
ਕਿੰਨੇ ਪੈਸੇ ਮੰਗਦੇ ਆ ਤੁਹਾਤੋਂ, ਤੁਸੀਂ ਦੇਣੇ ਕਿੰਨੇ ਆ?
ਅਸੀਂ ਤਾਂ ਡੇਢ ਲੱਖ ਰੁਪਈਆ ਦੇਣਾ ਸੀ ਜੀ। ਹੁਣ ਸਾਥੋਂ ਉਹ ਮੰਗਦੇ ਆ ਚਾਰ ਲੱਖ ਦੀ ਮੰਗ ਮੰਗਦੇ ਜੀ। ਸਾਨੂੰ ਕਹਿੰਦੇ ਚਾਰ ਲੱਖ ਰੁਪਈਆ ਸਾਨੂੰ ਦਿਓ, ਨਹੀਂ ਸਾਨੂੰ ਗੱਡੀ ਦਿਓ।
ਦੇ ਦਿਓ, ਨਹੀਂ ਸਾਨੂੰ ਗੱਡੀ ਸਾਨੂੰ।
ਸਾਥੋਂ ਚਾਰ ਲੱਖ ਭਰਿਆ ਨਹੀਂ ਜਾਂਦਾ ਜੀ। ਅਸੀਂ ਜਿੰਨੇ ਅਸੀਂ ਉਹ ਕੀਤੇ ਸੀਗੇ, ਉਹਨੇ ਕਹਿੰਦੇ ਸੀ ਵੀ ਅਸੀਂ ਇੰਨੇ ਕੁ ਭਰ ਦਾਂਗੇ। ਸਾਨੂੰ ਇਹਨਾਂ ਤੋਂ ਪਹਿਲਾਂ ਸਾਨੂੰ ਗੱਡੀ ਗਾਹਾਂ ਦਿੱਤੀ ਹੈ, ਸਾਥੋਂ ਉਹ ਤੋਂ ਭਰਾਓ, ਸਾਡੇ ਕੋਲੇ ਹੈ ਨਹੀਂ ਇੰਨੀ ਪੇਮੈਂਟ ਦੇਣ ਨੂੰ। ਅਸੀਂ ਤਾਂ ਗਰੀਬ ਬੰਦੇ ਹਾਂ ਜੀ, ਟਾਈਮ ਪਾਸ ਮਸਾਂ ਕਰਦੇ ਹਾਂ।
ਸਾਲ ਉਹਨਾਂ ਨੇ ਵੀ ਫਿਰ ਚਲਾ ਹੀ ਲੈਤੀ, ਸਾਲ ਡੂਢ ਸਾਲ ਉਹ ਵੀ ਚਲਾਈ ਰੱਖੀ।
ਸੋ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਸੋ ਮੈਂ ਵੀ ਪ੍ਰਸ਼ਾਸਨ ਨੂੰ ਆਪਦੇ ਤੌਰ ਤੇ ਬੇਨਤੀ ਕਰੂੰਗਾ ਕਿ ਇਹਨਾਂ ਮਜ਼ਦੂਰ ਪਰਿਵਾਰ ਦੀ ਗੱਲਬਾਤ ਸੁਣੀ ਜਾਵੇ। ਅਕਸਰ ਮਜ਼ਦੂਰਾਂ ਨੂੰ ਨਗਲੈਕਟ ਕੀਤਾ ਜਾਂਦਾ, ਅਣਗੌਲਿਆ ਕੀਤਾ ਜਾਂਦਾ। ਸੋ ਧੰਨਵਾਦ ਤੁਹਾਡਾ ਜੀ।